ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਆ ਜਿਹੜੀ ਅੱਜ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਕੁਦਰਤੀ ਖੇਤੀ ਵਿੱਚ ਪੌਦਿਆਂ ਦੀ ਗਰਮੀ ਝੱਲਣ ਦੀ, ਵਾਤਾਵਰਨ ਨਾਲ ਲੜਨ ਦੀ ਤਾਕਤ ਦਾ ਕੀ ਹਿਸਾਬ ਹੁੰਦਾ। ਸੋ ਇਹਦੇ ਵਿੱਚ ਆਪਾਂ ਨੇ ਉਹ ਰਲਵੀਆਂ ਫਸਲਾਂ ਬੀਜੀਆਂ ਹੋਈਆਂ ਨੇ ਤੇ ਅੱਜ ਜਿਹੜੀ ਗਰਮੀ ਆ ਉਹ ਇਕਤਾਲੀ ਡਿਗਰੀ ਤੱਕ ਪਹੁੰਚਣੀ ਆ ਤੇ ਇਸ ਸਮੇਂ ਦੁਪਹਿਰ ਦਾ ਸਮਾਂ ਤੇ ਸੋਲਾਂ ਮਈ ਦੋ ਹਜ਼ਾਰ ਪੱਚੀ ਆ। ਹੁਣ ਇੱਥੇ ਇਹ ਜਿਹੜੀ ਆਪਣੀ ਫਸਲ ਆ, ਇਹ ਪੱਧਰ ਜਗ੍ਹਾ ਬੀਜੀ ਗਈ, ਨਾ ਬੈੱਡ ਆ, ਨਾ ਵੱਟ ਆ, ਨਾ ਕੋਈ ਇੱਥੇ ਕਿਆਰ ਕਹਿ ਸਕਦੇ ਹਾਂ, ਪਰ ਜਾਣੀ ਜੋ ਸਹੂਲਤ ਆ ਉਹ ਨਹੀਂ ਹੈਗੀ। ਹੁਣ ਇੱਥੇ ਆਪਾਂ ਨੂੰ ਜਿਹੜੀ ਮੇਨ ਚੀਜ਼ ਦੇਖਣ ਦੀ ਅੱਜ ਆਪਾਂ ਕੋਸ਼ਿਸ਼ ਕਰਾਂਗੇ, ਦੁਪਹਿਰ ਟਾਈਮ ਪੌਦਿਆਂ ਦੀ ਹਾਲਤ ਬੜੀ ਖਰਾਬ ਹੋ ਜਾਂਦੀ ਆ ਤੇ ਇਹਦੇ ਵਿੱਚ ਰਲਵੀਂ ਫਸਲ ਹੈ ਭਿੰਡੀ ਤੇ ਮੂੰਗੀ। ਜਿਹੜੀ ਮੂੰਗੀ ਆ, ਇਹਦਾ ਮਤਲਬ ਉਹ ਸੋਕਾ ਝੱਲ ਸਕਦੀ ਹੈ, ਗਰਮੀ ਨਾਲ ਲੜ ਸਕਦੀ ਆ, ਉਹ ਬਿਲਕੁਲ ਠੀਕ ਖੜ੍ਹੀ ਆ। ਪਰ ਜਿੰਨੇ ਵੀ ਆਪਣੇ ਆਹ ਭਿੰਡੀ ਦੇ ਪੌਦੇ ਨੇ, ਇਹ ਕਮਲੇ ਹੋਏ ਪਏ ਨੇ। ਪਰ ਉਹਦਾ ਮਤਲਬ ਇਹ ਨਹੀਂ ਹੈਗਾ ਵੀ ਕੁਦਰਤੀ ਖੇਤੀ 'ਚ ਕਮਲੇ ਹੋਏ ਨੇ ਵੀ ਇਹ ਸੁੱਕ ਚੁੱਕੇ ਨੇ ਜਾਂ ਖਤਮ ਹੋ ਰਹੇ ਨੇ। ਮਤਲਬ ਇਹਨਾਂ ਤੋਂ ਇਹ ਗਰਮੀ ਝੱਲੀ ਨਹੀਂ ਜਾ ਰਹੀ, ਇਹਨਾਂ ਨੂੰ ਪਾਣੀ ਦੀ ਜ਼ਰੂਰਤ ਆ। ਪਰ ਆਪਾਂ ਜਦੋਂ ਕੁਦਰਤੀ ਖੇਤੀ ਧਰਤੀ 'ਚ ਦੇਖਦੇ ਹਾਂ ਤਾਂ ਇਹਦੇ ਵਿੱਚ ਇੱਕ ਹੋਰ ਗੱਲ ਦੇਖਣ ਨੂੰ ਮਿਲਦੀ ਹੈ ਵੀ ਮਿੱਟੀ ਵਿੱਚ ਇੱਕੋ ਜਿਹੇ ਤੱਤ ਨਹੀਂ ਹੁੰਦੇ, ਕਿਤੇ ਵੱਧ ਹੁੰਦੇ ਨੇ, ਕਿਤੇ ਘੱਟ ਹੁੰਦੇ ਨੇ। ਤਾਂ ਜਿਵੇਂ ਕਿ ਹਰੀ ਕ੍ਰਾਂਤੀ ਖੇਤੀ ਮਾਡਲ ਵਿੱਚ ਜੇ ਫਸਲ ਬਰਾਬਰ ਨਹੀਂ ਹੈਗੀ ਸਾਰੇ ਖੇਤ ਦੀ, ਤਾਂ ਉੱਥੇ ਮੰਨਿਆ ਜਾਂਦਾ ਵੀ ਕਿਸਾਨ ਖੇਤੀ ਵਿੱਚ ਉਨਾ ਤਜਰਬੇਕਾਰ ਨਹੀਂ। ਪਰ ਜਿਹੜੀ ਕੁਦਰਤੀ ਖੇਤੀ ਆ, ਜੇ ਇੱਥੇ ਬਰਾਬਰ ਹੁੰਦੀ ਹੈ ਤਾਂ ਇਹਦਾ ਮਤਲਬ ਕਿਸਾਨ ਨੇ ਐਸੀਆਂ ਖੁਰਾਕਾਂ ਬਾਹਰੋਂ ਦੇ ਦਿੱਤੀਆਂ ਜਿਹਦੇ ਨਾਲ ਫਸਲ ਬਰਾਬਰ ਹੋ ਗਈ। ਜੇ ਆਪਾਂ ਬਿਲਕੁਲ ਕੁਦਰਤ ਦੇ ਹਿਸਾਬ ਨਾਲ ਚੱਲਦੇ ਹਾਂ, ਨੇਚਰ ਦੇ ਹਿਸਾਬ ਨਾਲ, ਤਾਂ ਕਿਤੇ ਫਸਲ ਵੱਡੀ ਹੁੰਦੀ ਹੈ, ਕਿਤੇ ਛੋਟੀ ਹੁੰਦੀ ਹੈ, ਕਿਉਂਕਿ ਮਿੱਟੀ 'ਚ ਸੂਖਮ ਜੀਵ ਅਤੇ ਉਸ ਤਰ੍ਹਾਂ ਵੱਡੇ ਛੋਟੇ ਕਾਫੀ ਜ਼ਿਆਦਾ ਮਾਤਰਾ 'ਚ, ਜਿੱਥੇ ਜਾਣੀ ਉਹ ਸਿਸਟਮ ਵਧੀਆ ਬਣ ਜਾਂਦਾ ਉੱਥੇ ਪੌਦੇ ਜ਼ਿਆਦਾ ਮੱਲ ਜਾਂਦੇ ਨੇ, ਜਿੱਥੇ ਨਹੀਂ ਬਣਿਆ ਹੁੰਦਾ ਉੱਥੇ ਉਹ ਮਧਰੇ ਰਹਿ ਜਾਂਦੇ ਨੇ। ਪਰ ਜਿਹੜੀ ਖਾਸ ਗੱਲ ਹੈ ਵੀ ਜਿਹੜੀ ਕੁਦਰਤੀ ਖੇਤੀ ਆ, ਇਸ ਟਾਈਮ ਮਤਲਬ ਇਕਤਾਲੀ ਡਿਗਰੀ ਤਾਪਮਾਨ ਤੱਕ ਦੀ ਗਰਮੀ ਝੱਲਣ ਦੀ ਤਾਕਤ ਪੈਦਾ ਹੁੰਦੀ ਆ, ਨਹੀਂ ਤਾਂ ਫੁੱਕ ਜਾਂਦੇ ਨੇ ਪੌਦੇ। ਹੁਣ ਆਹ ਏਰੀਆ ਜਿੱਥੇ ਆਪਾਂ ਹੁਣ ਆਏ ਹਾਂ, ਇੱਥੇ ਮੂੰਗੀ ਦੀ ਫਸਲ ਵੀ ਜ਼ਿਆਦਾ ਮੱਲੀ ਹੋਈ ਆ ਅਤੇ ਭਿੰਡੀਆਂ ਵੀ। ਜਦੋਂ ਇਹ ਫਸਲ ਜ਼ਿਆਦਾ ਮੱਲੀ ਆ, ਇਹਦਾ ਮਤਲਬ ਧਰਤੀ 'ਚ ਖੁਰਾਕੀ ਤੱਤ ਵੱਧ ਨੇ, ਕਿਉਂਕਿ ਆਪਾਂ ਤਾਂ ਖੇਤ ਲਈ ਵੱਖਰਾ ਕੁਛ ਦਿੱਤਾ ਹੀ ਨਹੀਂ ਗਾ। ਪਰ ਫਿਰ ਵੀ ਵੱਡੀਆਂ ਛੋਟੀਆਂ ਫਸਲਾਂ ਹੋਣਾ, ਮਿੱਟੀ ਦੇ ਵਿੱਚ ਖੁਰਾਕੀ ਤੱਤਾਂ ਦੀ ਵੱਧ ਘੱਟ ਹੋਣਾ, ਪਰ ਉਹਦਾ ਮਤਲਬ ਇਹ ਨਹੀਂ ਹੈਗਾ ਵੀ ਇੱਥੇ ਖੁਰਾਕੀ ਤੱਤ ਘੱਟ ਨੇ, ਕਿਉਂਕਿ ਸਾਰੀ ਫਸਲ ਦਾ ਰੰਗ ਇੱਕੋ ਜਿਹਾ ਅਤੇ ਹਰਿਆ ਭਰਿਆ। ਅਤੇ ਜਿਹੜੀ ਇਹ ਕੁਦਰਤੀ ਖੇਤੀ 'ਚ ਜਿੱਦਣ ਆਪਣੀਆਂ ਫਸਲਾਂ ਸੋਕਾ ਝੱਲਣਾ, ਅਤੇ ਬਿਮਾਰੀਆਂ ਨਾਲ ਲੜਨਾ ਸਿੱਖ ਜਾਂਦੀਆਂ, ਤਾਂ ਕੁਦਰਤੀ ਖੇਤੀ ਇੱਕ ਵਧੀਆ ਖੇਤੀ ਬਣ ਜਾਂਦੀ ਆ ਅਤੇ ਕਿਸਾਨ ਨੂੰ ਘਾਟੇ ਤੋਂ ਬਚਾ ਲੈਂਦੀ ਹੈ, ਕਿਉਂਕਿ ਇਸ ਟਾਈਮ ਤਾਪਮਾਨ ਵੱਧ ਹੋਣ ਕਰਕੇ ਇਹਨਾਂ ਦੀ ਹਾਲਤ ਖਰਾਬ ਹੈ, ਪਰ ਜਦੋਂ ਮੌਸਮ ਠੀਕ ਹੋ ਜਾਂਦਾ ਤਾਂ ਇਹ ਸਹੀ ਹੋ ਜਾਂਦੀਆਂ ਨੇ। ਫਿਰ ਵੀ ਇਹਨਾਂ ਨੇ ਬਰਸਾਤ ਤੱਕ ਆਹੀ ਹਾਲਤ ਰਹਿਣੀ ਆ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਗਰੋਥ ਕਰਨੀ ਆ ਤਾਂ ਇਹ ਕਾਫੀ ਵਧੀਆ ਗਰੋਥ ਕਰ ਲੈਂਦੇ ਨੇ ਅਤੇ ਕੱਦ ਕਾਠ ਵਧੀਆ ਹੋ ਜਾਂਦਾ। ਇਸ ਤਰ੍ਹਾਂ ਇਹ ਫਸਲ ਅੱਗੇ ਵੱਧਦੀ ਰਹਿੰਦੀ ਹੈ ਅਤੇ ਜਿਹੜੀ ਭਿੰਡੀ ਆ, ਇਹ ਟਾਹਣੀਆਂ ਵੀ ਵੱਧ ਕੱਢ ਲੂਗੀ। ਅਤੇ ਜਿਹੜਾ ਕੁਦਰਤੀ ਖੇਤੀ ਆ, ਉਹ ਬਿਲਕੁਲ ਸੋਕਾ ਝੱਲ ਕੇ ਵੀ ਫਸਲਾਂ ਖੜ੍ਹੀਆਂ ਹੋ ਸਕਦੀਆਂ ਨੇ, ਜੇ ਆਪਾਂ ਇਹਨੂੰ ਬਰੀਕੀ ਨਾਲ ਫੋਲਦੇ ਹਾਂ। ਜੇਕਰ ਹੁਣ ਇਹ ਮਿੱਟੀ ਆ, ਪੂਰੀ ਗਰਮੀ ਪਈ ਹੋਈ ਆ, ਦੇਖਣ ਨੂੰ ਸੁੱਕੀ ਆ, ਧਰਤੀ ਬਿਲਕੁਲ ਸੁੱਕੀ ਆ, ਪਰ ਜਦੋਂ ਆਪਾਂ ਕੁਛ ਡੂੰਘਾਈ ਤੱਕ ਜਾਵਾਂਗੇ ਤਾਂ ਇੱਥੇ ਕੁਛ ਨਾ ਕੁਛ ਆਹ ਗਿੱਲ ਮੌਜੂਦ ਰਹਿੰਦੀ ਆ, ਤਾਂ ਹੀ ਪੌਦੇ ਜਿਉਂਦੇ ਨੇ, ਪਰ ਉਨੀ ਗਿੱਲ ਨਹੀਂ ਜਿਹੜੀ ਪੌਦੇ ਨੂੰ ਹਰਿਆ। ਜਿਵੇਂ ਹੁਣ ਆਹ ਮਿੱਟੀ ਦੇ ਵਿੱਚ ਗਿੱਲਾਪਣ ਨਜ਼ਰ ਆਉਂਦਾ, ਦੂਜੀ ਧਰਤੀ ਨਾਲ ਰੰਗ ਦਾ ਫਰਕ ਨਜ਼ਰ ਆਉਂਦਾ। ਅਤੇ ਇਹ ਖੇਤੀ ਲੰਬੇ ਸਮੇਂ ਤੱਕ ਗਿੱਲ ਸਾਂਭ ਸਕਦੀ ਹੈ। ਖਾਸ ਗੱਲ ਹੈ ਵੀ ਇੱਥੇ ਸੂਖਮ ਜੀਵਾਂ ਦਾ ਹੋਣਾ, ਉਹਨਾਂ ਜਿਹੜੇ ਮਿੱਟੀ ਦੇ ਵਿੱਚ ਕੰਮ ਕਰਦੇ ਨੇ, ਉਹ ਜਿੰਨੀ ਮਾਤਰਾ 'ਚ ਵੱਧ ਹੋਣਗੇ, ਉਨੇ ਲੰਬੇ ਸਮੇਂ ਤੱਕ ਮਿੱਟੀ ਗਿੱਲ ਨੂੰ ਸਾਂਭ ਰੱਖਦੀ ਹੈ। ਅਤੇ ਜਿਵੇਂ ਆਪਣੇ ਪਾਣੀ ਦੇ ਗਲਾਸ ਵਿੱਚ ਆਪਾਂ ਬਰਫ਼ ਪਾ ਲੈਂਦੇ ਹਾਂ, ਜਦੋਂ ਬਰਫ਼ ਵਾਲਾ ਪਾਣੀ ਹੁੰਦਾ ਤਾਂ ਉਹਦੇ ਬਾਹਰਲੇ ਸਾਈਡਾਂ 'ਤੇ ਪਾਣੀ ਜੰਮ ਜਾਂਦਾ, ਪਾਣੀ ਤਾਂ ਉਹਦੇ ਜਿਹੜਾ ਨਮੀ ਆ ਉਹ ਜੰਮੀ ਨਾ। ਉਸੇ ਤਰ੍ਹਾਂ ਜਿਹੜਾ ਕੁਦਰਤੀ ਖੇਤੀ ਹੈ, ਇਹਦੇ ਵਿੱਚ ਜਦੋਂ ਆਪਾਂ ਆਉਂਦੇ ਹਾਂ ਤਾਂ ਮਿੱਟੀ ਵਿੱਚੋਂ ਸਿਸਟਮ ਪੈਦਾ ਹੋ ਜਾਂਦਾ, ਜਿਹੜਾ ਪੌਦਾ ਹਵਾ 'ਚੋਂ ਬਹੁਤ ਕੁਝ ਖਿੱਚਣ ਲੱਗ ਜਾਂਦਾ। ਹੁਣ ਜਿਵੇਂ ਇਹ ਮੂੰਗੀ ਲੱਗ ਰਹੀ ਹੈ, ਭਿੰਡੀ ਵੀ ਫੁੱਲ ਕੱਢਣ ਲੱਗ ਗਈ, ਦੋ ਫਸਲਾਂ ਇਕੱਠੀਆਂ ਨੇ। ਹੁਣ ਜਦੋਂ ਮੂੰਗੀ ਪਹਿਲਾਂ ਇਹਦਾ ਸਮਾਪਤੀ ਹੋ ਜਾਣੀ ਆ ਅਤੇ ਮੂੰਗੀ ਬਣ ਜਾਣੀ ਆ। ਅਤੇ ਖਾਸ ਗੱਲ ਹੈ ਵੀ ਪੌਦੇ ਵੀ ਕੱਦ ਕਾਠ ਵਧੀਆ ਕਰਦੇ ਨੇ, ਕੋਈ ਇਹਨੂੰ ਜਿਹੜਾ ਪੀਲੇ ਰੰਗ ਦੇ ਪੱਤੇ ਹੋ ਜਾਂਦੇ ਨੇ, ਬਿਮਾਰੀ ਪੈਂਦੀ ਆ, ਉਹ ਨਹੀਂ ਪਈ। ਹੁਣ ਉਹੀ ਲਾਈਨ ਆ, ਉਹੀ ਏਰੀਆ, ਉਰੇ ਤਾਂ ਪੌਦੇ ਕਿੰਨੇ ਜ਼ਿਆਦਾ ਮੱਲੇ, ਅਤੇ ਇਸ ਤੋਂ ਆਹ ਲਾਈਨ ਕਿੰਨੀ ਮੱਲੀ ਹੋਈ ਆ। ਹੁਣ ਇਸ ਤੋਂ ਆਪਾਂ ਜੇ ਆਹ ਸਾਈਡ ਆਉਂਦੇ ਹਾਂ ਤਾਂ ਇਹ ਬੜੇ ਛੋਟੇ ਪੌਦੇ ਨਜ਼ਰ ਆ ਰਹੇ ਨੇ। ਹੁਣ ਇਹਦਾ ਮਤਲਬ ਇੱਥੇ ਖੁਰਾਕੀ ਤੱਤ ਹੋਰ ਸੀ, ਉਰੇ ਹੋਰ ਸੀ। ਸੋ ਸਾਰਾ ਕੁਦਰਤੀ ਖੇਤੀ ਵਿੱਚ ਆਪਾਂ ਨੂੰ ਉਹਨਾਂ ਚੀਜ਼ਾਂ ਬਾਰੇ ਜ਼ਰੂਰ ਗਿਆਨ ਹੋਣਾ ਚਾਹੀਦਾ ਵੀ ਸਾਡੀ ਮਿੱਟੀ ਕਿੰਨਾ ਸੋਕਾ ਝੱਲ ਸਕਦੀ ਹੈ, ਕਿੰਨੇ ਸਮੇਂ ਤੱਕ ਇਹ ਪਾਣੀ ਰੋਕ ਸਕਦੀ ਆ, ਅਤੇ ਸਾਡਾ ਪੌਦਾ ਜਾਣੀ ਕਿੰਨੇ ਸਮੇਂ ਤੱਕ ਹਰਿਆ ਭਰਿਆ ਰਹਿ ਸਕਦਾ। ਸਭ ਕੁਦਰਤੀ ਖੇਤੀ 'ਚ ਹੋ ਸਕਦਾ। ਪਰ ਸਾਨੂੰ ਇਹ ਗੱਲ ਇੱਕ ਦਿਮਾਗ 'ਚ ਰੱਖਣੀ ਪੈਣੀ ਆ ਵੀ ਜੇ ਧਰਤੀ ਸੁੱਕੀ ਗਈ, ਪਾਣੀ ਲਾਈ ਗਏ, ਤਾਂ ਪਾਣੀ ਬਹੁਤ ਕੀਮਤੀ ਵਸਤੂ ਹੈ ਜਿਹੜੀ ਬਚਾਈ ਜਾ ਸਕਦੀ ਹੈ, ਬਣਾਈ ਨਹੀਂ ਜਾ ਸਕਦੀ। ਫਿਰ ਵੀ ਸਾਨੂੰ ਉਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ ਜਿਹੜੇ ਕੁਦਰਤੀ ਖੇਤੀ ਜੰਗਲਾਂ ਤੋਂ ਸਿੱਖਣ ਨੂੰ ਮਿਲਦਾ, ਕਿਉਂਕਿ ਜਿਹੜੀ ਇਲਾਕਿਆਂ ਦੇ ਵਿੱਚ ਪਾਣੀ ਦੀ ਕਮੀ ਆ ਰਹੀ ਹੈ, ਜਿੱਥੇ ਘਾਟ ਆ ਉੱਥੇ ਕੁਝ ਵੀ ਨਹੀਂ ਪੈਦਾ ਹੋ ਰਿਹਾ। ਕੁਦਰਤੀ ਖੇਤੀ, ਜੇ ਆਪਾਂ ਕੁਦਰਤੀ ਖੇਤੀ ਕਰਕੇ ਇਹ ਸਾਰਾ ਕੁਝ ਸਿੱਖ ਸਕਦੇ ਹਾਂ ਵੀ ਘੱਟ ਪਾਣੀ ਨਾਲ ਫਸਲਾਂ ਕਿਵੇਂ ਹੋ ਸਕਦੀਆਂ ਨੇ, ਕਿਵੇਂ ਵੱਖ ਵੱਖ ਫਸਲਾਂ, ਸਾਨੂੰ ਫਸਲਾਂ ਦਾ ਪਤਾ ਲੱਗਦਾ ਰਹਿੰਦਾ ਜਦੋਂ ਸਾਰੀਆਂ ਫਸਲਾਂ ਬੀਜਦੇ ਹਾਂ, ਕਿਉਂਕਿ ਆਪਣਾ ਕੁਦਰਤੀ ਖੇਤੀ ਹੋ ਖੇਤ ਹੋਣ ਕਰਕੇ ਆਪਾਂ ਜ਼ਿਆਦਾਤਰ ਫਸਲਾਂ ਬਰਸਾਤ ਦੇ ਹਿਸਾਬ ਨਾਲ ਬੀਜਦੇ ਹਾਂ, ਤਾਂ ਥੋੜ੍ਹੀ ਜਗ੍ਹਾ 'ਚ ਲਾਈ ਹੋਈ ਆ। ਪਰ ਜਿੱਥੇ ਵੀ ਫਸਲ ਇਹ ਕੁਦਰਤੀ ਖੇਤੀ ਦੀ ਲੱਗਦੀ ਆ, ਉਹ ਤੋਂ ਆਪਾਂ ਬਹੁਤ ਕੁਛ ਸਿੱਖ ਸਕਦੇ ਹਾਂ ਵੀ ਇਹ ਸੋਕਾ ਝੱਲ ਸਕਦੀ ਆ, ਫਲੀਦਾਰ ਨਹੀਂ ਝੱਲ ਸਕਦੀ। ਜਿਵੇਂ ਹੁਣ ਦੋ ਫਸਲਾਂ ਇਕੱਠੀਆਂ ਨੇ, ਇੱਕ ਕਮਲੀ ਹੋਈ ਆ, ਇੱਕ ਕਮਲੀ ਤਾਂ ਨਹੀਂ ਕਹਿ ਸਕਦੇ, ਮਤਲਬ ਉਹ ਜਾਣੀ ਸੋਕਾ ਝੱਲ ਰਹੀ ਆ ਅਤੇ ਸਾਰੀ ਫਸਲ ਦਾ ਰੰਗ ਹਰਿਆ ਭਰਿਆ। ਸੋ ਇਹ ਆਪਾਂ ਕੁਦਰਤੀ ਖੇਤੀ ਵਿੱਚ ਜਦ ਇਹਨਾਂ ਚੀਜ਼ਾਂ ਤੋਂ ਦੇਖ ਕੇ ਪਤਾ ਲੱਗਦਾ ਵੀ ਜੇ ਕਿਸੇ ਟਾਈਮ ਪਾਣੀ ਦੀ ਮੇਰੇ ਕੋਲ ਕਮੀ ਹੋਊ ਤਾਂ ਮੇਰੇ ਕੋਲ ਉਹ ਫਸਲਾਂ ਵੀ ਹੋਣਗੀਆਂ ਜਿਹੜੀਆਂ ਮੂੰਗੀ ਵਗੈਰਾ ਹੋ ਗਈ। ਜਿਵੇਂ ਹੁਣ ਇਹ ਇਹਦੇ ਵਿੱਚ ਆਪਾਂ ਨੇ ਭਿੰਡੀ ਦੇ ਨਾਲ ਗੁਆਰਾ ਬੀਜਿਆ ਗਿਆ ਸੀ। ਆਹ ਦੇਖੋ ਹੁਣ ਆਹ ਭਿੰਡੀ ਦੀ ਫਸਲ।